ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟਸ ਦੀ ਕਲੈਕਸ਼ਨ ਲੈ ਕੇ ਆਏ। ਜਿਹੜੇ ਵਾਲੇ ਸੂਟਸ ਰਹਿਣਗੇ, ਔਰਗੈਂਜਾ ਦੀ ਸ਼ਰਟ ਹੋਏਗੀ, ਬਾਟਮ ਸੈਤੂਨ ਦੀ ਰਹੇਗੀ, ਔਰਗੈਂਜਾ ਦਾ ਦੁਪੱਟਾ ਰਹੇਗਾ, ਪ੍ਰੋਪਰ ਥ੍ਰੈਡ ਵਰਕ ਰਹੇਗਾ। ਇਹ ਵਾਲੇ ਸੂਟਸ ਜਿਹੜੇ ਕਰੇਪ ਦੀ ਸ਼ਰਟ ਰਹੇਗੀ, ਨਾਲ ਸੈਤੂਨ ਦੀ ਬਾਟਮ ਔਰ ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟਸ ਜਿਹੜੇ ਰਹਿਣਗੇ, ਔਰਗੈਂਜਾ ਦੀ ਸ਼ਰਟ ਹੋਏਗੀ, ਔਰਗੈਂਜਾ ਦਾ ਦੁਪੱਟਾ ਰਹੇਗਾ, ਨਾਲ ਸੈਤੂਨ ਦੀ ਬਾਟਮ ਰਹੇਗੀ, ਪ੍ਰੋਪਰ ਹੈ ਥ੍ਰੈਡ ਵਰਕ ਰਹਿਣ ਵਾਲਾ ਸ਼ਰਟ ਦੇ ਉੱਪਰ ਪਲੱਸ ਦੁਪੱਟੇ ਦੇ ਉੱਪਰ। ਇਹ ਵਾਲੇ ਸੂਟਸ ਜਿਹੜੇ ਰਹਿਣਗੇ, ਕਰੇਪ ਦੀ ਸ਼ਰਟ ਹੋਏਗੀ, ਨਾਲ ਜਿਹੜਾ ਡੁਪੌਨ ਸਿਲਕ ਦੀ ਬਾਟਮ ਰਹੇਗੀ ਤੇ ਨਾਲ ਜਿਹੜਾ ਪਿਓਰ ਚਨੌਨ ਦਾ ਦੁਪੱਟਾ ਰਹੇਗਾ, ਜਿਸ ਦੇ ਉੱਪਰ ਜਿਹੜਾ ਹੈਂਡ ਵਰਕ ਯਾਨੀ ਕਿ ਪ੍ਰੋਪਰ ਮਿਰਰ ਵਰਕ ਕੀਤਾ ਗਿਆ ਹੈਗਾ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ, ਉਹ ਸਿਮਰ ਦੀ ਸ਼ਰਟ ਹੋਏਗੀ ਤੇ ਨਾਲ ਡੁਪੌਨ ਸਿਲਕ ਦੀ ਬਾਟਮ ਰਹੇਗੀ ਤੇ ਨਾਲ ਬਨਾਰਸੀ ਸਿਮਰ ਦਾ ਦੁਪੱਟਾ ਰਹਿਣ ਵਾਲਾ। ਪ੍ਰਾਈਸ ਰਹੇਗਾ ਸਿਰਫ ਚੌਵੀ ਸੌ ਨੜਿਨਵੇਂ ਰੁਪਏ, ਸ਼ਿਪਿੰਗ ਸਭ ਦੀ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈਗੀ ਆ। ਇਹਨਾਂ ਦਾ ਕਲਰ ਚਾਰਟ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਤੁਸੀਂ ਘਰ ਬੈਠੇ ਆਪਣੇ ਲਈ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਕਰੇਪ ਦੀ ਪ੍ਰਿੰਟਡ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਤੇ ਨਾਲ ਜਿਹੜੀ ਕਰੇਪ ਦੀ ਹੀ ਬਾਟਮ ਰਹਿਣ ਵਾਲੀ ਹੈ ਤੇ ਨਾਲ ਪਿਓਰ ਚਨੌਨ ਦਾ ਡਿਜੀਟਲ ਪ੍ਰਿੰਟ ਦਾ ਹੀ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ ਦੋ ਹਜ਼ਾਰ ਪੰਜਾਹ ਰੁਪਏ, ਸ਼ਿਪਿੰਗ ਸਭ ਦੀ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈਗੀ ਆ। ਇਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਕਲਰ ਆਪਸ਼ਨ ਹੈਗੇ ਤੇ ਤੁਸੀਂ ਇਹਨਾਂ ਨੂੰ ਪਾਰਟੀ ਲਈ ਵੀ ਯੂਜ਼ ਕਰ ਸਕਦੇ ਹੋ, ਰੂਟੀਨ ਲਈ ਵੀ ਇਹ ਵਾਲੇ ਸੂਟਸ ਜਿਹੜੇ ਹੈਗੇ ਤੁਸੀਂ ਯੂਜ਼ ਕਰ ਸਕਦੇ ਹੈਗੇ ਹੋ। ਜਿਹੜੇ ਇਹ ਵਾਲੇ ਸੂਟਸ ਰਹਿਣਗੇ, ਆਲ ਓਵਰ ਜਿਹੜਾ ਪਿਓਰ ਕਰੇਪ ਦਾ ਸੂਟ ਰਹਿਣ ਵਾਲਾ ਤੇ ਨਾਲ ਪਿਓਰ ਚਨੌਨ ਦਾ ਦੁਪੱਟਾ ਹੋਏਗਾ, ਪ੍ਰੋਪਰ ਜਿਹੜਾ ਪਰਲ ਵਰਕ ਕੀਤਾ ਗਿਆ ਫਰੰਟ ਉੱਪਰ ਪਲੱਸ ਦੁਪੱਟੇ ਦੇ ਉੱਪਰ। ਜਿਹੜੇ ਇਹ ਵਾਲੇ ਸੂਟਸ ਰਹਿਣਗੇ, ਉਹ ਸਿਮਰ ਦੀ ਸ਼ਰਟ ਹੋਏਗੀ, ਡੁਪੌਨ ਸਿਲਕ ਦੀ ਬਾਟਮ ਰਹੇਗੀ ਔਰ ਸਿਮਰ ਦਾ ਹੀ ਦੁਪੱਟਾ ਰਹਿਣ ਵਾਲਾ, ਜਿਸ ਤੇ ਫੋਰ ਸਾਈਡ ਜਿਹੜਾ ਥ੍ਰੈਡ ਵਰਕ ਕੀਤਾ ਗਿਆ, ਪਲੱਸ ਸਿਮਰ ਦੀ ਸ਼ਰਟ ਦੇ ਉੱਪਰ ਵੀ ਔਰ ਬਾਜੂ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਸਰਦਾਰੀ ਜਿਹੇ ਕਲਰ ਹੈਗੇ ਇਸ ਦੇ ਵਿੱਚ। ਜਿਹੜੇ ਇਹ ਵਾਲੇ ਸੂਟਸ ਰਹਿਣਗੇ, ਇਹ ਵੀ ਡਿਜੀਟਲ ਪ੍ਰਿੰਟ ਦੀ ਕਰੇਪ ਦੀ ਸ਼ਰਟ ਹੋਏਗੀ ਔਰ ਨਾਲ ਪਲੇਨ ਕਰੇਪ ਦੀ ਬਾਟਮ ਰਹੇਗੀ ਔਰ ਨਾਲ ਪਿਓਰ ਚਨੌਨ ਦਾ ਦੁਪੱਟਾ ਰਹੇਗਾ। ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ, ਜਿਸ ਦੇ ਉੱਪਰ ਪਲੱਸ ਹੈਂਡ ਵਰਕ ਕੀਤਾ ਗਿਆ, ਯਾਨੀ ਕਿ ਮਿਰਰ ਵਰਕ ਰਹਿਣ ਵਾਲਾ ਹੈ, ਪਲੱਸ ਸ਼ਰਟ ਦੇ ਉੱਪਰ ਵੀ ਜਿਹੜਾ ਮਿਰਰ ਵਰਕ ਕੀਤਾ ਗਿਆ ਤੇ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ।